ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਆਪਾਂ ਵੀ ਸਾਰੇ ਠੀਕ ਠਾਕ ਆ। ਤੇ ਇੰਨੀ ਜ਼ਿਆਦਾ ਗਰਮੀ ਪੈ ਰਹੀ ਹੈ ਨਾ, ਤੇ ਗਰਮੀ ਨੇ ਤਾਂ ਨਾ ਤੋਬਾ ਤੋਬਾ ਕਰਾਈ ਪਈ ਆ। ਦੇਖੋ ਜੀ, ਹੁਣ ਵੱਜ ਗਏ ਨੇ, 7:30 ਵੱਜ ਗਏ ਨੇ ਤੇ ਅਸੀਂ 7 ਕੁ ਵਜੇ ਆਏ ਹਾਂ ਅੱਜ ਖੰਨੇ ਤੋਂ। ਤੇ ਅੱਜ ਅਸੀਂ ਲੇਟ ਗਏ ਤੇ ਥੋੜ੍ਹੀ ਜਿਹੀ ਕਰਨੀ ਤੀ ਆਪਾਂ ਨੇ ਗਰੋਸਰੀ ਦੀ ਸ਼ਾਪਿੰਗ ਤੇ ਹੋਰ ਵੀ ਥੋੜ੍ਹਾ ਜਿਹਾ ਜ਼ਰੂਰੀ ਕੰਮ ਤਾ। ਦੇਖੋ ਜੀ, ਸਾਰਾ ਦੁਪਹਿਰ ਨਾ ਸਿਰ ਦੇ ਉੱਪਰ ਤੇ ਲੰਘਿਆ ਤੇ ਇੰਨੀ ਜ਼ਿਆਦਾ ਗਰਮੀ ਤੀ ਨਾ ਅੱਜ ਨਾ, ਤੇ ਸਿਰ ਦੁਖਣ ਲੱਗ ਗਏ ਆ। ਆ ਕੇ ਨਾ ਬਸ ਪਾਣੀ ਦਾ ਘੁੱਟ ਪੀਤਾ ਏ, ਪਾਣੀ ਦਾ ਘੁੱਟ ਪੀ ਕੇ ਫੇਰ ਕੰਮਾਂ ਕਾਰਾਂ ਤੇ ਲੱਗ ਗਏ ਆ। ਤੇ ਹੁਣ ਦੇਖੋ, ਗੁਰਦੁਆਰਾ ਸਾਹਿਬ ਦੇ ਵਿੱਚ ਵੀ ਬਾਬਾ ਜੀ ਹੋਣੀ ਪਾਠ ਪੜ੍ਹਨ ਲੱਗ ਗਏ ਨੇ ਤੇ ਆਪਾਂ ਹੁਣ ਕੰਮ ਨੂੰ ਹੋ ਗਏ ਨੇ ਬਹੁਤ ਜ਼ਿਆਦਾ ਲੇਟ। ਤੇ ਆਪਾਂ ਤੁਹਾਨੂੰ ਨਾਲ ਨਾਲ ਦਿਖਾਉਨੇ ਆ ਵੀ ਜੇ ਕਿਤੇ ਬੰਦਾ ਬਾਹਰ ਅੰਦਰ ਚਲੇ ਜਾਂਦਾ ਨਾ ਤੇ ਆ ਕੇ ਕੰਮ ਕਰਨਾ ਇੰਨਾ ਜ਼ਿਆਦਾ ਔਖਾ ਹੋ ਜਾਂਦਾ ਨਾ, ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਜੇ ਤਾਂ ਮੌਸਮ ਠੰਡਾ ਹੋਵੇ ਫਿਰ ਤਾਂ ਕੰਮ ਨੂੰ ਵੀ ਦਿਲ ਕਰਦਾ ਏ, ਤੇ ਇੰਨੀ ਤਪਦੀ ਗਰਮੀ ਦੇ ਵਿੱਚ ਬੰਦਾ ਜਦੋਂ ਘੁੰਮ ਕੇ ਆਉਂਦਾ ਨਾ, ਬਸ ਕੁਛ ਪੁੱਛੋ ਹੀ ਨਾ, ਬਸ ਐਂ ਹੁੰਦਾ ਵੀ ਕੰਮ ਕਰਿਆ ਕਰਾਇਆ ਹੋਵੇ। ਦੇਖੋ ਜੀ, ਮੈਨੂੰ ਤਾਂ ਐਂ ਤਾਂ ਮੈਂ ਕਿਹਾ ਚੱਲ ਅੱਜ ਕੰਮ ਸਾਂਭ ਲੂਗੀ ਮੇਰੇ ਆਉਂਦੀ ਨੂੰ ਰੇਖਾ। ਜਦੋਂ ਮੈਂ ਆਈ, ਉਹ ਵੀ ਆਪਣਾ ਮੌਜ ਤੇ ਕੂਲਰ ਲਾਈ ਪਈ ਤੇ ਕੰਮ ਇੰਨਾ ਜ਼ਿਆਦਾ ਇਕੱਠਾ ਹੋ ਗਿਆ ਨਾ, ਅੱਜ ਤਾਂ ਮੈਂ ਦੋ ਚਾਰ ਗੱਲਾਂ ਕਹਿ ਵੀ ਦਿੱਤੀਆਂ, ਮੈਂ ਕਿਹਾ ਤੂੰ ਮਾੜਾ ਮੋਟਾ ਆ ਕੇ ਕੰਮ ਤਾਂ ਸਾਂਭ ਲੈਂਦੀ। ਕਹਿੰਦੀ, ਦੀਦੀ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਮੈਨੂੰ ਕਦੋਂ ਨੀਂਦ ਆ ਗਈ ਕੂਲਰ ਮੂਹਰੇ। ਦੇਖੋ ਜੀ, ਹੁਣ ਮੈਂ ਭੱਜ ਭੱਜ ਕੇ ਫਟਾਫਟ ਕੰਮ ਨਿਬੇੜਿਆ ਹੈ ਤੇ ਉਹਨੂੰ ਮੈਂ ਭੇਜਿਆ, ਮੈਂ ਕਿਹਾ ਤੂੰ ਜਾ ਕੇ ਦੁੱਧ ਤਾਂ ਫੜ ਲਿਆ, ਤੇ ਹੁਣ ਗਈ ਆ ਦੁੱਧ ਲੈਣ ਵਾਸਤੇ। ਤੇ ਬਸ ਆਪਾਂ ਨੇ ਹੁਣ ਰੋਟੀ ਬਣਾਉਣੀ ਹੈ, ਫਿਰ ਸੈਰ ਕਰਨ ਜਾਣਾ ਹੈ। ਦੇਖੋ ਜੀ, ਅੱਜ ਤਾਂ ਨਾ ਸਾਰੀ ਦਿਹਾੜੀ ਬਸ ਇਸ ਤਰ੍ਹਾਂ ਹੀ ਨਾ, ਸਾਰੀ ਦਿਹਾੜੀ ਬਿਜੀ ਰਿਹਾ ਕੰਮ, ਤੇ ਹਲੇ ਕਣਕ ਵੀ ਚੱਕਣ ਨੂੰ ਪਈ ਹੈ ਵਿਹੜੇ 'ਚ। ਤੇ ਹੁਣ ਆਪਾਂ ਬਾਹਰ ਜਾ ਕੇ ਤੁਹਾਨੂੰ ਮਿਲਦੇ ਆਂ। ਲਿਆਂਦਾ ਦੁੱਧ?
ਹਾਂ ਦੀਦੀ।
ਇਹਨੂੰ ਐਂ ਕਰ, ਰਸੋਈ ਦੇ ਵਿੱਚ ਨਾ ਪਲੇਟ ਦੇ ਕੇ ਢੱਕ ਦੇ ਚੰਗੀ ਤਰ੍ਹਾਂ। ਫਿਰ ਲਿਆ, ਹੁਣ ਪਹਿਲਾਂ ਕਣਕ ਚੱਕ ਦਈਏ। ਦੇਖੋ ਜੀ, ਆਪਾਂ ਨੇ ਨਾ ਸਵੇਰੇ ਕਣਕ ਧੋ ਕੇ ਨਾ ਸੁੱਕਣੀ ਪਾ ਦਿੱਤੀ ਤੀ, ਤੇ ਹੁਣ ਤਾਂ ਇੱਕ ਦਿਹਾੜੀ ਦੇ ਵਿੱਚ ਨਾ ਕਣਕ ਦਾ ਨਾ ਇੰਨਾ ਜ਼ਿਆਦਾ ਫਰਕ ਪੈ ਜਾਂਦਾ ਨਾ, ਬਹੁਤ ਜ਼ਿਆਦਾ। ਤੇ ਹੁਣ ਆਪਾਂ ਇਹਨੂੰ ਚੱਕਣ ਲੱਗਦੇ ਆਂ, ਚੱਕ ਕੇ ਹੁਣ ਆਪਾਂ ਅੰਦਰ ਰੱਖ ਦਿੰਦੇ, ਫੇਰ ਆਪਾਂ ਨੇ ਦੇਣਾ ਬੂਟਿਆਂ 'ਚ ਪਾਣੀ। ਫੇਰ ਛੇਤੀ ਤੋਂ ਛੇਤੀ, ਜਿੰਨਾ ਛੇਤੀ ਕੰਮ ਨਿਬੇੜਿਆ ਹੋਵੇ ਜਿਵੇਂ ਨਾ ਜਾਵੇ ਨਾ, ਤੇ ਉਹਦੇ ਵਰਗੀ ਰੀਸ ਨਹੀਂ ਹੈਗੀ। ਹੁਣ ਮੈਂ ਰੇਖਾ ਨੂੰ ਮਾਰਦੀ ਆਂ ਆਵਾਜ਼, ਉਹ ਹੁਣ ਉੱਧਰ ਪਤਾ ਨਹੀਂ ਕੀ ਕਰਨ ਲੱਗ ਗਈ ਹੈ। ਚਲੋ ਜੀ, ਹੁਣ ਆਪਾਂ ਕਣਕ ਚੱਕਣ ਵੇਲੇ ਹੀ ਮਿਲਦੇ ਆਂ। ਹੁਣ ਤਾਂ ਮੈਂ ਕਹਿੰਦੀ ਕਣਕ ਸੁੱਕ ਗਈ ਹੈ। ਆਹ ਕਣਕ ਇੰਨੀ ਕਿਹਨੇ ਡੋਲ੍ਹੀ ਪਈ ਉਰੇ? ਦੇਖੋ ਜੀ, ਹੁਣ ਤਾਂ ਕਣਕ ਇੰਨੀ ਜ਼ਿਆਦਾ ਨਾ ਸੁੱਕਣ ਲੱਗ ਗਈ ਨਾ, ਬਹੁਤ ਜ਼ਿਆਦਾ ਫਰਕ ਪੈ ਗਿਆ। ਤੇ ਇਹ ਦਿਨਾਂ ਦੇ ਵਿੱਚ ਤਾਂ ਨਾ ਬੰਦੇ ਵੀ ਸੁੱਕ ਜਾਂਦੇ ਆ। ਹਲੇ ਤਾਂ ਬੰਦੇ ਡਰਦੇ ਘਰ ਤੋਂ ਬਾਹਰ ਹੀ ਨਾ ਨਿਕਲਦੇ ਹੈਗੇ। ਤੇ ਸਵੇਰੇ ਸਵੇਰੇ ਜੇ ਕਿਤੇ ਇੱਕ ਸਿਖਰ ਦੁਪਹਿਰੇ ਨਿਕਲੇ ਨਾ ਬੰਦੇ ਬਾਹਰ, ਤਾਂ ਬਿਲਕੁਲ ਹੀ ਸੁੱਕ ਜਾਣ। ਕਣਕ ਨੇ ਤਾਂ ਸੁੱਕਣਾ ਹੀ ਸੁੱਕਣਾ ਹੈ। ਆਹ ਸਾਡੀ ਰੇਖਾ ਦੇਵੀ ਨਾ ਅੱਜ ਸਵੇਰ ਦੀ ਲੰਬੀ ਤਾਣੀ ਪਈ ਹੈ। ਤੂੰ ਅੱਜ ਇੰਨੀ ਲੇਟ ਕਰ, ਜਦ ਅਸੀਂ ਅੱਜ ਚਲੇ ਗਏ ਤੇ ਖੰਨੇ ਨੂੰ, ਫੇਰ ਤੂੰ ਅੱਜ ਸਾਡੇ ਪਿੱਛੇ ਤੇ ਨਾ ਤਾਂ ਬਰਤਨ ਸਾਫ਼ ਕਰੇ ਆ। ਤੂੰ ਕਰੀ ਕੀ ਗਈ ਅੱਜ ਫਿਰ?
आज कूलर लगा के सो गया था, पता नहीं चला कि कब शाम हो गया।
ਨਹੀਂ, ਅਕਸਰ ਤੈਨੂੰ ਐਂ ਤਾਂ ਪਤਾ ਤਾਂ ਵੀ ਦੀਦੀ ਗਈ ਹੋਈ ਹੈ, ਮੈਂ ਬਾਅਦ ਚ ਥੋੜ੍ਹਾ ਬਹੁਤਾ ਕੰਮ ਤਾਂ ਸਾਂਭ ਲਵਾਂ।
ਜਦ ਮੈਂ ਆ ਕੇ ਦੇਖਿਆ ਰਸੋਈ ਦੇ ਵਿੱਚ ਨਾ ਆਏ ਇੰਨੇ ਬਰਤਨ ਭਰੇ ਪਏ, ਦੋਏ ਸਿੰਕ ਭਰੇ ਪਏ। ਤੂੰ ਕਮ ਸੇ ਕਮ ਕੋਈ ਰਿਸ਼ਤੇਦਾਰ ਆ ਜਾਵੇ ਪਿੱਛੇ ਤੇ ਫਿਰ ਤੈਨੂੰ ਜ਼ਿੰਮੇਵਾਰੀ ਦਾ ਬਿਲਕੁਲ ਪਤਾ ਹੀ ਨਹੀਂ ਹੈਗਾ।
पता था।
ਤੇ ਪਤਾ ਤਾਂ ਕੋਈ ਨੂੰ ਕੂਲਰ ਨੂੰ ਫੁੱਲ ਛੱਡ ਕੇ ਮੌਜ ਤੇ ਮੇਮ ਪੈ ਗਈ ਐ।
ठंडी ला कमरा हो गया।
ਲੈ ਹੋ ਗਿਆ ਠੰਡਾ ਕਮਰਾ, ਕੰਮ ਦਾ ਤਾਂ ਨੀ ਤੈਨੂੰ ਭੋਰਾ ਪਤਾ ਹੈਗਾ। ਚੱਲ ਫਿਰ ਹੁਣ ਕਣਕ ਚੱਕ, ਠੰਡੀ ਲੱਗਦੀ ਐ ਇਹਨੂੰ।
गर्मी लग रही है।
ਆਪੇ ਤਾਂ ਕਹਿੰਦੀ ਆ, ਕਹਿੰਦੀ ਠੰਡੀ।
कमरा में ठंडा लग
ਨਹੀਂ, ਮੇਰੀ ਗੱਲ ਸੁਣ, ਜਦ ਹੁਣ ਬਰਫ਼ ਦਾ ਡਲਾ ਪਾਇਆ ਹੋਇਆ ਕੂਲਰ ਦੇ ਵਿੱਚ, ਫਿਰ ਉਹ ਤਾਂ ਏਸੀ ਓ ਬਣ ਗਿਆ।
हाँ, इसलिए तो नींद अच्छा लगा है।
ਚਾਹੇ ਤੇਰੇ ਹਾਏ ਹਾਏ, ਆ ਕੀ ਕਰਤਾ ਅੱਜ ਤੇਰੇ ਹੋਇਆ ਵਾ ਕੁਛ। ਉਹ ਆਇਆ ਨਾ ਜਦ ਇਹਦਾ ਘਰ ਵਾਲਾ ਕਹਿੰਦਾ ਨਾ ਵੀ ਦੀਦੀ, ਬੀਬੀ ਜੀ, ਜਦ ਤੁਸੀਂ ਉਰੇ ਰਹਿੰਦੇ ਆ ਫੇਰ ਤੁਹਾਡੇ ਪਿੱਛੇ ਪਿੱਛੇ ਰਹਿੰਦੀ ਆ। ਅੱਜ ਮੈਂ ਚਲੀ ਗਈ ਖੰਨੇ, ਇਹ ਮੌਜ ਤੇ ਰਕਾਨ ਉਰੇ ਪਹੁੰਚੀ ਓ ਨਹੀਂ ਹੈਗੀ। ਹੁਣ ਬਿਲਕੁਲ ਨਾ ਡੋਲ੍ਹੀਂ ਫੇਰ, ਹੇਠਾਂ ਨਾ ਬਹੁਤਾ ਖਿੜ ਜਾਂਦਾ। ਚਲ ਆ ਵੀ ਇਕੱਠੀ ਕਰ ਲੈ। ਹੁਣ ਐਂ ਕਰ, ਮੈਂ ਤਾਂ ਪਕਾਉਣੀ ਆ ਰੋਟੀ, ਹੈਂ, ਤੇ ਟਾਈਮ ਬਹੁਤ ਹੋ ਗਿਆ, 7:30 ਵੱਜ ਜਾਣੇ ਆ। ਤੂੰ ਪਾਈਪ ਲਾ ਕੇ ਨਾ ਸਾਰੇ ਬੂਟਿਆਂ ਨੂੰ ਪਾ ਦੇ ਪਾਣੀ। ਚੱਲ ਕਰ ਦੇ ਇਕੱਠੀ। ਲੇਕਿਨ ਰੇਖਾ, ਇੰਨੀ ਜ਼ਿਆਦਾ ਧੁੱਪ ਪੈਂਦੀ ਹੈ ਨਾ, ਧੁੱਪ ਪੈਣ ਦੇ ਨਾਲ ਦੇਖ ਲੈ ਸਾਰੀਆਂ ਸਬਜ਼ੀਆਂ ਸੁੱਕੀਆਂ ਪਈਆਂ।
नहीं, अच्छा कितना है हरा सब्जी अपना घर का, बिना दवाई का।
ਦੇਖ ਲੈ, ਖੇਤ ਵਿੱਚ ਜਾਣੇ ਦੀ ਲੋੜ ਹੀ ਨਹੀਂ ਹੈਗੀ। ਦੇਖ ਭਿੰਡੀ, ਦੋ ਚਾਰ ਬੂਟੇ ਭਿੰਡੀ ਦੇ ਲੱਗੇ ਹੋਏ ਆ, ਰਾਮ ਤੋਰੀਆਂ ਹੋ ਗਈਆਂ, ਹਰੀ ਮਿਰਚ ਹੋ ਗਈ, ਟਮਾਟਰ ਹੋ ਗਿਆ, ਆੜੂ ਲੈ ਲਾ, ਚਾਹੇ ਫਰੂਟ ਖਾ ਲਾ, ਚਾਹੇ ਕੁਛ ਖਾ ਲਾ, ਇਹ ਕਿੰਨੀ ਮੌਜ ਆ। ਨਾਲੇ ਤਾਂ ਦੇਖ ਬੰਦਾ ਟਾਈਮ ਨਾਲ ਨਾ ਪਾਣੀ ਵੀ ਪਾ ਦਿੰਦਾ ਹੈ। ਦੇਖ ਕਿੰਨੀਆਂ ਹਰੀਆਂ ਹਰੀਆਂ ਬੇਲਾਂ ਕਿੰਨੀਆਂ ਵਧੀਆ ਲੱਗਦੀਆਂ ਨੀ।
बहुत अच्छा लगा।
ਚਾਰੇ ਪਾਸੇ ਨਾ ਬੇਲਾਂ ਨੇ ਪੂਰਾ ਐਨ ਗਾਹ ਪਾਤਾ। ਵਧੀਆ ਲੱਗਦੇ ਪੀਲੇ ਪੀਲੇ ਫੁੱਲ ਐ, ਨਾਲੇ ਵਧੀਆ ਘਰ ਦੀ ਸਬਜ਼ੀ ਐ, ਕੋਈ ਬਿਨਾਂ ਰੇਹ ਸਪਰੇਅ ਤੇ, ਆਪਾਂ ਕੋਈ ਵੀ ਕੁਛ ਨਹੀਂ ਛਿੜਕਦੇ ਹੈਗੇ। ਹੁਣ ਦੇਖ ਲਾ ਅਮਰੂਦ ਵੀ ਐਨ ਕਿੰਨੇ ਵਧੀਆ ਲੱਗਦੇ ਆ। ਮੈਂ ਤਾਂ ਐਂ ਕਹਿੰਦੀ ਆ, ਜੇ ਆਪਣੇ ਘਰ ਨਾ ਥੋੜ੍ਹੀ ਜਿਹੀ ਕੱਚੀ ਜਗ੍ਹਾ ਪਈ ਹੋਵੇ ਨਾ, ਇੱਕਣਾ ਦੇ ਨਾ ਰੇਖਾ ਬੂਟੇ ਲਾ ਲਵੇ, ਨਾਲੇ ਤਾਂ ਬੰਦੇ ਦਾ ਨਾ ਟਾਈਮ ਪਾਸ ਹੋ ਜਾਂਦਾ, ਨਾਲੇ ਜੀ ਲੱਗਿਆ ਰਹਿੰਦਾ ਏ। ਤਾਂ ਆਪਾਂ ਰੇਖਾ ਅੰਬ ਲੈ ਕੇ ਆਏ ਤੇ ਨਾ ਤੇਰੇ ਪਿੱਛੇ ਤੇ ਨਾ, ਦੇਖ ਲੈ ਕਿੰਨੀ ਸੋਹਣੀ ਇਹਨੂੰ ਅੰਬੀ ਲੱਗੀ ਹੋਈ ਹੈ, ਦੇਖ ਬਹਿ ਕੇ। ਇਹ ਦਸਹਿਰੀ ਅੰਬ ਹੈ, ਹੋਰ ਤਾਂ ਅੰਬੀਆਂ ਝੜ ਗਈਆਂ। ਦੇਖ ਲੈ ਕਿੰਨੀ ਸੋਹਣੀ ਅੰਬੀ ਹੈ।
थोड़ा सा पेड़ है आम का।
ਵਧੀਆ ਲੱਗਦੀ ਹੈ। ਨਾਲੇ ਆਏਂ ਆ ਜੇ ਲੱਗਿਆ ਹੋਇਆ ਵੀ ਟਿਕਾਣੇ ਤੇ ਹੈ ਨਾ, ਨਾਲੇ ਛਾਵਾਂ ਵੀ ਹੋ ਜੂਗੀ। ਇੱਧਰ ਪੁਦੀਨਾ ਵੀ ਦੇਖ ਲੈ ਆਪਣਾ ਕਿੰਨਾ ਜ਼ਿਆਦਾ ਫੈਲ ਰਿਹਾ ਪਿਆ। ਦੇਖ ਪਾਣੀ ਛਿੜਕਣ ਨਾਲ ਰੇਖਾ ਕਿੰਨੀ ਠੰਡੀ ਠੰਡੀ ਹਵਾ ਆਉਣ ਲੱਗ ਗਈ। ਨਾਲੇ ਚੱਲ ਇੱਟਾਂ ਦੀ ਸਫਾਈ ਹੋ ਜੂਗੀ। ਇੱਕ ਇਹ ਸਵੇਰੇ ਨਾ ਇਹਨੂੰ ਪਾਣੀ ਨਾ ਦਵੇ ਰੇਖਾ ਵੀ ਕਦੇ ਵੀ। ਸਵੇਰੇ ਤਾਂ ਇੰਨੀ ਤੇਜ਼ ਧੁੱਪਾਂ ਪੈਂਦੀਆਂ ਨਾ, ਉਹਦੇ ਕਰਕੇ ਨਾ ਬੂਟੇ ਸਾਰੇ ਫਿਰ ਖਰਾਬ ਹੋ ਜਾਂਦੇ ਆ। ਤੇ ਹੁਣ ਮੌਸਮ ਰਾਤ ਨੂੰ ਠੰਡਾ ਹੈ, ਰਾਤ ਨੂੰ ਇਹ ਪਾਣੀ ਦਵੇ ਇਹਨਾਂ ਨੂੰ। ਨਾਲੇ ਜਿਹੜਾ ਆਪਾਂ ਸ਼ਾਮ ਨੂੰ ਪਾਣੀ ਦਿੰਦੇ ਆ ਨਾ, ਉਹ ਇਹਨਾਂ ਦੇ ਜੜ੍ਹਾਂ ਨੂੰ ਨਾ ਲੱਗਦਾ ਹੈ ਪਾਣੀ।
दीदी, वो सूट का क्या हुआ?
ਉਹ ਸੂਟ ਮੈਂ ਅੱਜ ਲੈ ਕੇ ਗਈ ਸੀ ਭਾਈ ਕੋਲ। ਉਹ ਸੂਟ ਤਾਂ ਹੈਗਾ ਤਾਂ ਕਾਫੀ ਮਹਿੰਗਾ ਤਾ, ਹੈ ਤਾਂ ਕਾਟਨ ਦਾ ਤਾ। ਉਹ ਐਂ ਕਹਿੰਦਾ ਤਾ, ਜਦ ਮੈਂ ਉਧਰ ਕੱਟਣ ਲੱਗੀ ਨਾ, ਉਹ ਵਿੱਚ ਕਾਣ ਤੀ। ਪਹਿਲਾਂ ਤਾਂ ਉਹਨੂੰ ਪਤਾ ਲੱਗਿਆ ਨਹੀਂ ਹੈਗਾ। ਮੈਂ ਕਿਹਾ ਵੀ ਇਹਦਾ ਘੇਰੇ ਦਾ ਫਰਕ ਪੈਂਦਾ ਏ, ਵੀ ਇੱਕ ਪਾਸੇ ਨੂੰ ਜਾਈ ਜਾਣਾ। ਚੱਲ ਫਿਰ ਉਹ ਕਹਿੰਦਾ ਵੀ ਬਦਲ ਕੇ ਦੇ ਦਿੰਦੇ ਆ। ਚੱਲ ਉਹਨਾਂ ਨੇ ਦੇਤਾ ਫਿਰ। ਆਹ ਕਲਰ ਵੀ ਵਧੀਆ ਏ।
दिए।
ਉਸੀ ਪੈਸੇ ਦੇ ਵਿੱਚ ਉਹਨਾਂ ਨੇ ਦੇਤਾ। ਆਪਾਂ ਮੈਂ ਕਿਹਾ ਵੀ ਮੈਂ ਕਿਹੜਾ ਪੈਸਾ ਲੈਣਾ ਏ, ਵੀ ਆਪਾਂ ਨੇ ਤਾਂ ਸੂਟ ਵਾਪਸ ਕਰਕੇ ਵੀ ਦੂਜਾ ਹੀ ਲੈਣਾ ਏ। ਚੱਲ ਫਿਰ ਉਹਨਾਂ ਨੇ ਦੇਤਾ ਸੂਟ। ਆਹ ਸੂਟ ਦਾ ਪ੍ਰਿੰਟ ਵੀ ਵਧੀਆ ਤਾ। ਤੇਰੇ ਪਸੰਦ ਆ ਸੂਟ?
बहुत पसंद है।
ਹਾਂ।
ਕਲਰ ਵੀ ਅੱਛਾ ਹੈ।
ਸੂਟ ਵੀ ਵਧੀਆ ਤਾਂ ਨਾਲੇ ਆਏ ਆ ਗਰਮੀਆਂ ਦੇ ਵਿੱਚ ਨਾ ਰੇਖਾ ਕਾਟਨ ਦਾ ਹੀ ਸੂਟ ਪੈਣਾ ਏ। ਰੇਸ਼ਮੀ ਤਾਂ ਪਾਉਣ ਨੂੰ ਹੁਣ ਬਿਲਕੁਲ ਵੀ ਦਿਲ ਨਹੀਂ ਕਰਦਾ। ਜਿੰਨਾ ਤੇ ਕਾਟਨ ਦਾ ਸੂਟ ਜਿੰਨਾ ਵੀ ਹਲਕਾ ਹੋਵੇ ਨਾ, ਉਨਾ ਵਧੀਆ ਲੱਗਦਾ ਏ।
और क्या?
ਤੇ ਹੁਣ ਪਾਣੀ ਤਾਂ ਮੈਂ ਕਹਿੰਦੀ ਇੱਧਰ ਬਹੁਤ ਹੋ ਗਿਆ ਤੇ ਇੱਧਰ ਵੀ ਮੈਂ ਪਾਣੀ ਵਾਲਾ ਪੈਪ ਛੱਡ ਦਿੰਨੀ ਆ। ਦੇਖੋ ਜੀ, ਇਹ ਸਾਡੇ ਬੂਟੇ ਨੂੰ ਨਾ ਪਹਿਲੀ ਵਾਰ ਨਾਸਪਾਤੀਆਂ ਲੱਗੀਆਂ ਏ ਤੇ ਛੋਟੇ ਛੋਟੀਆਂ ਨਾਸਪਾਤੀਆਂ ਲੱਗੀਆਂ ਹੋਈਆਂ ਏ ਤੇ ਜਾਨਵਰ ਤਾਂ ਚੱਲ ਛੱਡਦੇ ਨਹੀਂ ਹੈਗੇ। ਚੱਲ ਉਹਨਾਂ ਨੇ ਵੀ ਵਿਚਾਰਿਆਂ ਨੇ ਹੁਣ ਕਿੱਥੇ ਜਾ ਕੇ ਖਾਣਾ ਏ। ਚੱਲ ਮੈਂ ਕਿਹਾ ਕੋਈ ਨਾ, ਤੁਸੀਂ ਵੀ ਖਾ ਲਓ। ਤੇ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਹੈ ਜੀ। ਚਲੋ ਜੀ, ਹੁਣ ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਨਾ, ਤੁਸੀਂ ਲਾਈਕ ਤੇ ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਐਦਾਂ ਹੀ ਆਪਾਂ ਸੋਹਣ ਸੋਹਣੀਆਂ ਵੀਡੀਓ ਪਾਉਂਦੇ ਰਵਾਂਗੇ। ਧੰਨਵਾਦ।
ये वाला आम कितना अच्छा लग रहा है।
ਹਾਂ, ਵਧੀਆ ਹੈਗਾ ਇਹ।
और छोटा सा इतना पत्ता है।
ਇਹ ਦੁਸਹਿਰੀ ਅੰਬ ਹੈ, ਦੁਸਹਿਰੀ ਅੰਬ। ਦੁਸਹਿਰੀ ਅੰਬ ਇਹੋ ਜਿਹੇ ਹੁੰਦੇ ਆ ਨਾ, ਵਧੀਆ ਲੱਗਦਾ, ਨਾਲੇ ਮਿੱਠਾ ਅੰਬ ਹੋਊਗਾ।
इसमें ज्यादा जान भी नहीं है।
ਜਾਨ ਨਹੀਂ ਹੈਗੀ।
ये क्या चीज़ का तार है?
ਇਹ ਤਾਂ ਡਿਸਕੋ ਹੈ, ਡਿਸਕੋ।